ਬੇਨਤੀ ਹੈ ਕਿ ਸਾਖੀ ਨੂੰ ਅਖੀਰ ਤੱਕ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਕਾਲੀਆਂ ਘਟਾਵਾਂ ਚੜ੍ਹੀਆਂ, ਸਾਰੇ ਪਾਸੇ ਹਨੇਰਾ ਪਸਰ ਗਿਆ। ਕਿਣਮਿਣ ਸ਼ੁਰੂ ਹੋ ਗਈ, ਜਿਸ ਕਰਕੇ ਹਰ ਪਾਸੇ ਚਿੱਕੜ ਹੋ ਗਿਆ ਸੀ। ਬਿਰਧ ਅਵਸਥਾ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਆਪਣੇ ਨੇਮ ਅਨੁਸਾਰ ਬਿਆਸ ਤੋਂ ਜਲ ਦੀ ਗਾਗਰ ਭਰ ਕੇ ਤੁਰ ਪਏ। ਮੀਂਹ ਤੇਜ਼ ਹੋ ਗਿਆ ਤੇ ਰਸਤੇ ਵਿੱਚ ਜੁਲਾਹੀ ਦੀ ਖੱਡੀ ਸੀ, ਉਸ ਨਾਲ ਜੋ ਕੀਲਾ ਸੀ ਉਸ ਕੀਲੇ 'ਚ ਅੜਕ ਕੇ ਗੁਰੂ ਅਮਰਦਾਸ ਮਹਾਰਾਜ ਜੀ ਡਿੱਗ ਪਏ। ਖੜਾਕਾ ਸੁਣ ਕੇ ਜੁਲਾਹੇ ਨੇ ਅੰਦਰੋਂ ਆਵਾਜ਼ ਦਿੱਤੀ, ਕੌਣ ਹੈ? ਜੁਲਾਹੀ ਕਹਿਣ ਲੱਗੀ, ਹੋਰ ਕੌਣ ਹੋਣਾ ਹੈ ਇਸ ਵੇਲੇ? ਅਮਰੂ ਨਿਥਾਵਾ, ਜਿਸ ਨੂੰ ਨਾ ਦਿਨੇ ਆਰਾਮ ਹੈ ਨਾ ਰਾਤੀ। ਕੁੜਮਾਂ ਦੇ ਬੂਹੇ ਬੈਠਾ ਪਾਣੀ ਢੋਂਦਾ ਤੇ ਪੇਟ ਭਰਦਾ ਹੈ, ਹੋਰ ਇਸ ਵੇਲੇ ਆਉਣ ਵਾਲਾ ਕੌਣ ਹੈ? ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ, ਕਮਲੀਏ, ਹੁਣ ਤਾਂ ਮੈਂ ਥਾਂ ਵਾਲਾ ਹਾਂ, ਜਿਸ ਨੂੰ ਦੀਨ ਦੁਨੀਆ ਦੇ ਮਾਲਕ ਨੇ ਆਪਣੀ ਚਰਨੀ ਲਾ ਲਿਆ, ਉਹ ਨਿਥਾਵਾ ਕਿਵੇਂ ਹੋ ਸਕਦਾ ਹੈ? ਗਾਗਰ ਚੁੱਕ ਕੇ ਚਲੇ ਗਏ। ਉਧਰੋਂ ਜੁਲਾਹਾ ਜੁਲਾਹੀ ਨੂੰ ਲੈ ਕੇ ਆ ਗਿਆ ਗੁਰੂ ਅਰਜਨ ਦੇਵ ਮਹਾਰਾਜ ਜੀ ਪਾਸ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਹਿਜ ਸੁਭਾਏ ਉਸ ਨੂੰ ਜਦੋਂ ਕਮਲੀ ਕਿਹਾ ਸੀ ਤਾਂ ਬਚਨ ਸਿੱਧ ਹੋ ਗਏ ਤੇ ਜੁਲਾਹੀ ਆਪਣੇ ਕੱਪੜੇ ਪਾੜਦੀ ਹੋਈ ਗਾਲਾਂ ਕੱਢਦੀ ਫਿਰੇ। ਤੇ ਜਦੋਂ ਜੁਲਾਹਾ ਉਸ ਜੁਲਾਹੀ ਨੂੰ ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਪਾਸ ਲੈ ਕੇ ਆਇਆ, ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਨੂੰ ਉਸਨੇ ਸ਼ੀਸ਼ ਝੁਕਾਇਆ ਤਾਂ ਝੱਟ ਰਾਜੀ ਹੋ ਗਈ, ਹੋਸ਼ ਹਵਾਸ ਉਹਦੇ ਕਾਇਮ ਹੋ ਗਏ, ਹੱਥ ਜੋੜ ਕੇ ਆਪਣੀ ਭੁੱਲ ਦੀ ਮਾਫੀ ਮੰਗੇ। ਜੁਲਾਹੇ ਜੁਲਾਹੀ ਨੇ ਰਾਤ ਵਾਲੀ ਸਾਰੀ ਘਟਨਾ ਜਿਵੇਂ ਜਿਵੇਂ ਹੋਈ ਸੀ ਸੱਚ ਸੱਚ ਦੱਸ ਦਿੱਤੀ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿਣ ਲੱਗੇ, ਅਮਰਦਾਸ ਨਿਥਾਵਿਆਂ ਦੀ ਥਾਮ ਹੈ, ਨਿਓਟਿਆਂ ਦੀ ਓਟ ਹੈ, ਨਿਆਸਰਿਆਂ ਦੇ ਆਸਰੇ ਹਨ, ਨਿਧਰਿਆਂ ਦੀ ਧਿਰ ਹੈ, ਨਿਪੱਤਿਆਂ ਦੀ ਪੱਤ ਹੈ, ਨਿਤਾਣਿਆਂ ਦਾ ਤਾਣ ਹੈ, ਨਿਮਾਣਿਆਂ ਦਾ ਮਾਣ ਹੈ, ਨਿਗੱਤਿਆਂ ਦੀ ਗਤ ਹੈ, ਸਭ ਪੀਰਾਂ ਦੇ ਪੀਰ ਹਨ ਤੇ ਸਰਬ ਕਲਾ ਸਮਰੱਥ ਗੁਰੂ ਅਮਰਦਾਸ ਜੀ ਹਨ। ਇਸ ਤਰ੍ਹਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਬਾਰਾਂ ਬਖਸ਼ਿਸ਼ਾਂ ਕੀਤੀਆਂ ਸਨ। ਜਿਹੜੇ ਅੱਜ ਕੱਲ੍ਹ ਲੋਕ ਹੋਰ ਪੀਰਾਂ ਦੇ ਜਾਂਦੇ ਹਨ, ਉਹਨਾਂ ਨੂੰ ਇੱਥੇ ਦੱਸ ਦਈਏ ਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸਭ ਪੀਰਾਂ ਦਾ ਪੀਰ ਦਾ ਜੋ ਖਿਤਾਬ ਹੈ ਉਹ ਬਖਸ਼ਿਆ ਹੋਇਆ ਹੈ ਕਿ ਸਭ ਪੀਰਾਂ ਤੋਂ ਉੱਪਰ ਗੁਰੂ ਅਮਰਦਾਸ ਮਹਾਰਾਜ ਜੀ ਹਨ ਤੇ ਸਾਰੀਆਂ ਧਿਰਾਂ ਦੇ ਜਿਨ੍ਹਾਂ ਕੋਈ ਧਿਰ ਨਹੀਂ ਹੁੰਦਾ ਉਹਨਾਂ ਦੀ ਧਿਰ ਮਹਾਰਾਜ ਹਨ, ਨੇ ਆਸਰਿਆਂ ਦੇ ਆਸਰੇ ਹਨ, ਜਿਨ੍ਹਾਂ ਦੀ ਕੋਈ ਪੱਤ ਨਹੀਂ ਉਹਨਾਂ ਦੀ ਪੱਤ ਢੱਕਣ ਵਾਲੇ ਹਨ, ਨਿਤਾਣਿਆਂ ਤਾਣ ਹਨ, ਨਿਮਾਣਿਆਂ ਦੀ ਮਾਣ ਹਨ, ਜਿਨ੍ਹਾਂ ਦੀ ਗਤ ਨਹੀਂ ਹੁੰਦੀ ਉਹਨਾਂ ਨਿਗੱਤਿਆਂ ਦੀ ਗਤ ਹਨ ਗੁਰੂ ਅਮਰਦਾਸ ਮਹਾਰਾਜ ਜੀ। ਬਾਰਾਂ ਬਖਸ਼ਿਸ਼ਾਂ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰੂ ਅੰਗਦ ਦੇਵ ਮਹਾਰਾਜ ਜੀ ਦਿੱਤੀਆਂ ਸਨ ਅਤੇ ਉਸ ਤੋਂ ਬਾਅਦ ਉਸ ਜੁਲਾਹੀ ਨੇ ਵੀ ਹੱਥ ਜੋੜ ਕੇ ਗੁਰੂ ਅਮਰਦਾਸ ਮਹਾਰਾਜ ਜੀ ਕੋਲੋਂ ਮਾਫੀ ਮੰਗੀ ਅਤੇ ਆਪਣੀ ਖਿਮਾ ਸੀ ਉਹ ਭੁੱਲ ਬਖਸ਼ਾਈ ਮਹਾਰਾਜ ਜੀ ਕੋਲ, ਅਤੇ ਮਹਾਰਾਜ ਜੀ ਜੋ ਭੁੱਲਾਂ ਬਖਸ਼ਾਉਂਦੇ ਹਨ ਉਹਨਾਂ ਨੇ ਵੀ ਉਸ ਜੁਲਾਹੀ ਦੇ ਸਿਰ 'ਤੇ ਹੱਥ ਰੱਖਿਆ ਅਤੇ ਉਸ ਨੂੰ ਦੀਨ ਦੁਨੀਆ ਸੀ ਜੋ ਸੋਝੀ ਸੀ ਖੰਡਾਂ ਬ੍ਰਹਮੰਡਾਂ ਦੀ, ਉਹ ਆ ਗਈ। ਇਸ ਤਰ੍ਹਾਂ ਜੁਲਾਹਾ ਤੇ ਜੁਲਾਹੀ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਕੇ ਆਪਣੇ ਘਰਾਂ ਨੂੰ ਵਾਪਸ ਆ ਗਏ।